جی اگلے ایسی تھی تھی کھی کتا سو ایسی تھی پوری بولی فلیگ بولی جی جدو تشیل کارٹنو بے دیو جہاں پھر پی گیم سکیل دیو که در یہ گیم سون میرے جاں کیدار کارٹنو بے دیو فلیگ بولی فلیگ <laughs> بولی ہے ہاں بادیا لگدہ فلیگ دا فلیگ بیو چاہتا ہے تو اسی ناندار سندہ بادیا میں سو سن سندہ اندار بودیا ਉਹਦਾ ਨਾਮ ਜਿਹੜਾ ਉਹ ਇੰਡੀਆ ਬੁੱਕਰ ਰਿਪੋਰਟ ਚ ਦਰਜ ਹੋਇਆ ਵਾ ਬੜੀ ਵੱਡੀ ਉਪਲਬਧੀ ਆ ਵਧੀਆ ਲੱਗਦਾ ਮਾਤਾ ਪਿਤਾ ਦਾ ਨਾਮ ਕੁਛ ਇੱਕਦਾਂਸ ਲੱਗਦਾ ਵਧੀਆ ਸਕੂਲ ਵਾਲਿਆਂ ਨੇ ਇੱਥੇ ਸ਼ਾਬਾਸ਼ ਸੁਣਗੇ ਦਿੱਤੀਏ ਵੈਰੀ ਗੁੱਡ ਮਮਾ ਪਪਾ ਕੀ ਕਹਿੰਦੇ ਆ ਜੀ ਦੋਦੀ ਚੰਡੇ ਦਾ ਨਾਮ ਵੀ ਇੰਪੋਰਟ ਹੈ ਅ ਵੀ ਸੇ ਕੁਕ ਕਤੀ ਹੋਰ ਕੀ ਕੀ ਸ਼ੌਕ ਆ ਚੰਡੇ ਤੇਰਾ ਆ ਬਣਾ ਦੂ ਤੁਸੀਂ ਹੂੰ ਆਪ ਬਣਾ ਦੇ ਸਾਰੇ ਜਾਂਦੇ ਹਾਂ ਹਾਂ ਵੱਡਿਆਂ ਕੇ ਕੀ ਬਣਾ ਜਾਂਦੇ ਹੋ ਇੰਜੀਨੀਅਰ ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੈ ਬਹੁਤ ਜ਼ਿਆਦਾ ਮੈਂ 10 ਸਾਲ ਤੱਕ ਆਪਣੇ ਬਿਰੂ ਕੀ ਦੇਖ ਸੀ ਫਲੈਗ ਦੇਖਦਾ ਟੀਵੀ ਤੇ ਪਰ ਵੀ ਫਲੈਗ ਦੇਖਦਾ ਮੈਂ ਉਹਨੂੰ ਕਈ ਵਾਰੀ ਕਰਦਾ ਯਾਰ ਅਸਲ ਕਰਨਾ ਕਰਨਾ ਤਾਂ ਨਹੀਂ ਮੇਰੀ ਰੀਲ ਖਤਮ ਹੁੰਦੋ ਮੇਰੀ ਰੀਲ ਖਤਮ ਹੁੰਦੀ ਨਾ ਤੇ ਰੀਲ ਖਤਮ ਨਹੀਂ ਹੁੰਦੀ ਦੋ ਦੋ ਘੰਟੇ ਤੱਕ ਲੱਗ ਰਹਿਦਾ ਔਰ ਫਲੈਗ ਦੇਖਦਾ ਕਿਹੜਾ ਕਰਦੀ ਹੈ ਕਿਹੜਾ ਨਹੀਂ ਕਰਦੀ ਹਰ ਚੀਜ਼ ਦਾ ਦੱਸ ਸਕਦਾ ਪਰ ਦੱਸਦਾ ਵੀ ਹੈ ਇਵੇਂ ਨਾ ਇੱਥੋਂ ਤੱਕ ਕੇ ਪੁਰਾਣੇ ਟਿਊਟਰ ਟੱਪ ਨੂੰ ਦੇਣਾ ਉਹ ਵੀ ਦੱਸਦਾ ਵੀ ਇਹ ਪੁਰਾਣੇ ਕਾਲੀ ਸੀ। ਦੱਸ ਨਹੀਂ ਸਕਦੇ ਸਾਡੀ ਕਿੰਨੀ ਖੁਸ਼ੀ ਹੋਈ ਮੈਂ ਤੁਹਾਨੂੰ ਇਹ ਦੱਸਾਂ। ਐਨੀ ਖੁਸ਼ ਹੋਏ ਵੀ ਛੋਟਾ ਜਿਹਾ ਬੱਚਾ ਸਾਡੇ ਨਾਲ ਰੁਸ਼ਿਤ ਕਰਦਾ। ਜੀ ਬੇਬੀਆ ਵਿੱਚ ਇੰਡੀਆ ਨਹੀਂ ਵਰਡ ਕਿਹਾ ਬੋਲਦਾ ਕਿ ਬਾਰਡਰ ਕਾਰਡ ਜਾ ਆ ਗਿਆ ਨਹੀਂ। ਮੈਂ ਇਹ ਸੋਚਦਾ ਸੀ ਕਿ ਟੈਲੀ ਵੀ ਹੀ ਪਤਨ ਕੀ ਦੇਂਦਾ। ਲੇਕਿਨ ਜਦੋਂ ਇਹ ਅਹੀ ਪਤਾ ਲੱਗਾ ਨਾ ਨੱਥੇ ਦੇ ਵਜਲ ਕਰਦਾ ਹੈ ਜਿਹੜੀ ਸਾਰੀ ਇੱਥੇ ਫਿਰ ਤਾਂ ਸਾਨੂੰ ਮਹਿਸੂਸ ਹੋ ਗਿਆ ਵੀ ਇਹਨੂੰ ਆਂਦਾ ਹੈ। ਇਹ ਕਰੇ ਪਰ ਲੇਕਿਨ ਮੈਂ ਮੇਰੇ ਫਦੇ ਬਹੁਤ ਟਾਈਮ ਨਾ ਦੇ ਥੋੜਾ ਯਲੂ ਘਾਂ ਦੇ। ਮੇਰਾ ਮਤਲਬ ਬਹੁਤਾ ਇਹ ਨਾ ਧਿਆਨ ਨਾ ਦੇ ਇਹਨਾਂ ਨੂੰ ਮੈਂ ਕਹਿੰਦਾ ਜੇ ਆਪਰੇ ਆਪਣੇ ਬੱਚਾ ਆਪਣੀ ਬੇਟੀ ਨੂੰ ਇਹਨੂੰ ਪੜ੍ਹਨ ਨਾਲ ਵੀ ਧਿਆਨ ਦਿਓ ਲੇਕਿਨ ਇਹਦਾ ਇੰਟਰਸਟ ਜਿਆਦਾ ਹੀ ਪਾਹੀ ਵੀ ਕਿਹਾ ਤੇ ਇਹਨਾਂ ਕਿਹਾ ਮੈਂ ਇਹਨਾਂ ਨੂੰ ਕਿਹਾ ਸੀ ਮੈਂ ਤੁਸੀਂ ਇਹਨਾਂ ਨੂੰ ਦੋ ਦਿਨ ਪਹਿਲਾਂ ਵਾਦਾ ਕੀਤਾ ਹੋਇਆ ਕਹਿੰਦੇ ਅਸੀਂ ਇਦਾਂ ਕਰਨਾ ਇਹਨੂੰ ਭੇਜਣਾ ਸੀ ਮੈਂ ਕਿਹਾ ਤੁਸੀਂ ਭੇਜ ਦਿਓ ਲਿਖ ਦੇਣਾ ਉਹ ਟ੍ਰੇਡ ਕਰੋ ਦੋ ਦਿਨ ਦੇ ਤਿੰਨ ਦਿਨ ਹੈ ਉਹ ਤਿੰਨ ਦਿਨ ਦੀ ਇਲਕੀਤਾ ਤੇ ਆਪੇ ਲੇਕਿਨ ਉਹਨਾਂ ਮੈਂ ਨਹੀਂ ਹੋਇਆ ਸੈਟੀਸਫਾਈ ਜਦੋਂ ਬਾਅਦ ਚ ਕਰਾਇਆ ਫਿਰ ਸੈਟੀਸਫਾਈ ਮੈਂ ਦੇਖੋ ਉਹ ਤੁਹਾਡੇ ਬੱਚੇ ਨੇ ਕੀ ਕੀਤਾ ਇਹ ਸਾਰਾ ਮੈਂ ਨਾ ਨਾ ਹੋ ਰੋਸ਼ਨੀ ਘੱਟ ਇਸ ਤੋਂ ਵੱਡਾ ਕੀ ਚਾਹੀਦਾ ਬਹੁਤ ਬੱਤੀ ਆ ਜੀ ਮੈਂ ਤੁਹਾਨੂੰ ਨਾ ਦੱਸ ਨਹੀਂ ਸਕਦਾ ਮੈਂ ਤੇ ਕਹਿੰਦਾ ਬਈ ਜਿਹੜਾ ਬੱਚਾ ਜਿੱਧਰ ਜਾਣਾ ਚਾਹੁੰਦਾ ਹੈ ਅੱਜ ਕੱਲ ਦੇ ਜ਼ਮਾਨੇ 'ਚ ਉਹਨੂੰ ਜਾਣ ਦੇਣਾ ਚਾਹੀਦਾ ਪਰ ਲੇਕਨ ਕੰਟਰੋਲ ਰੱਖਣਾ ਕਿਤੇ ਐਦਾਂ ਨਾ ਹੋਏ ਕਿ ਮਤਲਬ ਕੋਈ ਗਲਤ ਪਾਸੇ ਚੱਲ ਜਾਵੇ ਤੁਹਾਨੂੰ ਪਤਾ ਨਾ ਲੱਗੇ ਉਹ ਬਹੁਤ ਹੀ ਖਰਾਬ ਹੈ ਉਹ ਸਭ ਤੋਂ ਵੱਡੀ ਚੀਜ਼ ਉਹ ਹੈ ਕਿ ਤੁਸੀਂ ਨਾਲ ਇਹ ਵੀ ਦੇਖੋ ਬਾਤ ਕਰੋ ਕਿ ਬੱਚਾ ਵਾਕਿਆ ਹੀ ਉੱਧਰ ਜਾ ਰਹੀ ਜਿੱਦਾਂ ਹੀ ਜਿੱਧਰ ਜਾਣਾ ਚਾਹੁੰਦਾ ਹੈ ਜੋ ਗਲਤ ਕਿਉਂਕਿ ਅੱਜ ਕੱਲ ਸੋਸ਼ਲ ਮੀਡੀਆ ਔਰ ਦੇਖਿਆ ਜੇ ਤੁਸੀਂ ਬਹੁਤ ਮੁੱਕੀ ਬੱਚੇ ਖਰਾਬ ਹੋਏ ਕਰਦੇ ਕੋਈ ਪਤਾ ਨਹੀਂ ਕਿਧਰ ਕਿਧਰ ਜਾਏ ਕਿਧਰ ਉਹ ਉਹ ਰੋਕਿਆ ਦਿਆ ਪਰ ਮੈਂ ਲੇਕਿਨ ਖਿਆਲ ਦਿਉ ਨੁ ਰੱਖੋ ਜੇ ਜੰਦਾ ਹੈ ਤੇ ਠੀਕ ਹੈ ਪਰ ਕੀ ਕਰਦਾ ਫੇਰ ਜੇ ਨਹੀਂ ਜੰਦਾ ਫੇਰ ਉਹਨੂੰ ਰੋਕੋ ਮਤਲਬ ਕੋਈ ਐਸੀ ਗੱਲ ਨਹੀਂ ਬਣਾ ਰੋਕੋ ਰੋਕਣਾ ਚਾਹੀਦਾ ਫੇਰ ਬੱਚਾ ਤੇ ਉਹਨੇ ਮੈਂ ਇੰਜੀਨੀਅਰ ਬਣਨਾ ਪਰ ਲੇਕਿਨ ਮੈਨੂੰ ਤੇ ਲੱਗਦਾ ਹੈ ਕਿ ਜਿਹਨਾਂ ਦਾ ਕਾਰਡੀਓ ਹੋ ਰਿਹਾ ਹੈ ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈ ਭਾਜੀ ਮਤਲਬ ਉਹ ਇਹੋ ਜਿਹੇ ਬੱਚੇ ਤਾਂ ਬਹੁਤ ਘੱਟ ਹੁੰਦੇ ਕੀ ਇਹੋ ਜਿਹਾ ਰਿਕਾਰਡ ਬਣੇ ਕੋਈ ਇੰਨੇ ਦੇਸ਼ ਦੇ ਨਾਮ ਦੱਸਨੇ ਅਹੀ ਆਪਾ ਤੁਹਾਨੂੰ ਇਹਨੇ ਕਿਹੜਾ ਚੰਡਾ ਕਿਹੜਾ ਤੇ ਕਿਹੜਾ ਗੇੜਾ ਬਹੁਤ ਵਧੀਆ ਮਹਿਸੂਸ ਹੋ ਰਿਹਾ ਹਾਂ ਹਾਂਜੀ ਹਾਂਜੀ ਰਿਜ਼ਲਟ ਮੈਂ ਤਾਂ ਉੱਥੇ ਯੂਨੀਵਰਸਿਟੀ ਹੀ ਤੇ ਵਾਈਫ ਦਾ ਫੋਨ ਆਇਆ ਤੇ ਬੜੀ ਖੁਸ਼ੀ ਹੋਈ ਸੀਗੇ ਫਿਰ ਮੈਂ ਬੈਠਾ ਸੀ ਆਪਣੇ ਸਰਕਲ ਤੇ ਮੈਂ ਫਿਰ ਬਾਹਰ ਆ ਕੇ ਫੋਨ ਕਰਿਆ ਮੈਂ ਫਿਰ ਨੇ ਡਟਪਦਾ ਰਿਆ ਹਾਂਜੀ ਹਾਂਜੀ ਦੋ ਦੋ ਸਾਰੇ ਜਿੰਦ ਜਿੰਦ ਕੋਈ ਬਾਹਰ ਰੰਦਾ ਜਾਂ ਕਿੱਥੇ ਰੰਦਾ ਸਾਰੇ ਪਾਸੇ ਉਹਦਾ ਹੀ ਆਉਂਦੀਆਂ ਹਾਂਜੀ ਸਕੂਲ ਵੱਲੋਂ ਵੀ ਜਿਵੇਂ ਮੇਰੇ ਕਈ ਦੋਸਤ ਬਾਹਰ ਵੀ ਗਏ ਆ ਉਹ ਵੀ ਫੋਨ ਕਰਦੇ ਆ ਫਿਰ ਹਾਂਜੀ ਆ ਹਾਂਜੀ ਸਹੀ ਗੱਲ ਉਹ ਕੱਲੇ ਵੇਖਿਓ ਆਈਕਿਊ ਬੜਾ ਤੇਜ਼ ਆ ਬੱਚੇ ਦਾ ਤੇ ਧਿਆਨ ਰੱਖਿਓ ਇਹਦਾ ਮਤਲਬ ਇਹੋ ਜਿਹਾ ਬਾਨੀ ਬੱਚਾ ਬਾਕੀ ਇਹਦਾ ਇੰਟਰਸਟ ਹੀ ਸੀਗਾ ਵੀ ਅਵੇਲੇਬਲ ਐਂਟਰਪ੍ਰਾਈਜ਼ ਵਾਲ ਗਾਈਡੈਂਸ ਇਹ ਲੋੜੀ ਨੇ ਭਈ ਆਪ ਹੀ ਨੇ ਜਿਹੜੇ ਟਾਇਲਸ ਸੀਗੇ ਉਹਨਾਂ ਨੂੰ ਇਹਨੇ ਵਧੀਆ ਯੂਟਲਾਈਜ਼ ਕੀਤਾ ਕਿ ਟਾਇਲਸ ਨੂੰ ਹੀ ਆਪਣਾ ਇਹਨਾਂ ਦੇ ਸਟੱਡੀ ਮਟੀਰੀਅਲ ਬਣਾ ਲਿਆ ਤੁਸੀਂ ਪਿੱਛੇ ਵੀ ਸਾਡੇ ਫਿਵਜਨ ਦੇ ਉਹ ਲਾਏ ਆ ਮੱਖੇ ਲਾਏ ਆ ਤੇ ਆਪਣੇ ਜਿੱਥੇ ਘਰ ਚ ਵੀ ਸਾਰੇ ਕਮਰੇ ਜਿਹੜਾ ਕਮਰੇਜ ਆ ਪੰਜਾਬ ਦਾ ਮਖੜਾ ਲੱਗਾ ਇੱਕ ਪੂਰਾ ਫਲੋ ਇੰਡੀਆ ਦਾ ਤੇ ਵਰਲਡ ਦਾ ਤੇ ਉੱਥੋਂ ਦੇਖ ਕੇ ਹੀ ਨੂੰ ਪਤਾ ਲੱਗਦਾ ਕਿਹੜਾ ਖੇੜੀ ਮਤਲਬ ਜੀਓਗ੍ਰਾਫੀ ਦਾ ਪੂਰਾ ਪਤਾ ਇਹਨਾਂ ਨੂੰ ਕਿਹੜਾ ਕਿਹੜਾ ਦੇਸ਼ ਦੇ ਨਾਲ ਕਰਦਾ ਕਿਵੇਂ ਕਰਦਾ ਦੇਖੋ ਹਰੇਕ ਬੱਚੇ ਜੀ ਕੋਈ ਨਾ ਕੋਈ ਟੈਲੈਂਟ ਹੁੰਦਾ ਕਿਹੇ ਜੀ ਕੋਈ ਖੇਡਾਂ ਚ ਹੁੰਦਾ ਕੋਈ ਪੜ੍ਹਾਈ ਚ ਹੁੰਦਾ ਜਾਂ ਉਹ ਉਸ ਬੱਚੇ ਨੂੰ ਅਸੀਂ ਕੀ ਕਰਨੇ ਆ ਚਲੋ ਹੁਣ ਤਾਂ ਫਿਰ ਵੀ ਹੋ ਗਿਆ ਸਾਡੇ ਵੇਲੇ ਤਾਂ ਆ ਗਿਆ ਇਹ ਕਹਿੰਦੇ ਪੜ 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 ਪੜੇਗਾ ਨਹੀਂ ਤਾਂ ਕੀ ਕਰੇਗਾ ਤੇ ਪਰ ਹੁਣ ਚੇਂਜ ਹੋ ਰਿਹਾ ਹੈ ਕਾਫੀ ਕੁਝ ਤੇ ਜੇ ਬੱਚਾ ਕੋਈ ਖੇਡਾਂ ਚ ਤੇਜ ਆ ਤਾਂ ਉਹਨੂੰ ਉਧਰ ਭੇਜਣਾ ਚਾਹੀਦਾ ਕਿਉਂਕਿ ਤੁਸੀਂ ਦੇਖਦੇ ਹੋ ਆਇਕਲ ਖੇਡਾਂ ਚ ਵੀ ਕਾਫੀ ਲੋਕ ਤਰੱਕੀ ਕਰ ਰਹੇ ਆ ਸੋਸ਼ਲ ਮੀਡੀਆ ਅਸੀਂ ਵੀ ਇਹਨੂੰ ਘੱਟ ਕਰਦੇ ਆ ਕਿ ਘੱਟ ਦੇਖਦੇ ਕਿ ਆ ਬੱਚੇ ਨੂੰ ਇਹੋ ਜਿਹੀ ਵੀਡੀਓ ਦਿਖਾਣੇ ਜਿਹਦੇ ਚ ਬੱਚੇ ਦੀ ਅੱਖਾਂ ਖਰਾਬ ਹੋਈਆਂ ਜਾਂ ਡਾਕਟਰ ਦੀ ਕੋਈ ਵੀਡੀਓ ਦਿਖਾ ਦਿੰਨੀਆਂ ਕਿ ਪਚਾਪੇ ਹੀ ਘੱਟ ਦੇਖੇ ਤੇ ਇੰਨਾ ਵੀ ਲਈ ਬੱਚੇ ਨੂੰ ਦੂਰ ਰੱਖਣਾ ਚਾਹੀਦਾ ਕਿ ਬੱਚਾ ਅੱਜ ਕੱਲ੍ਹ ਕਿਉਂਕਿ ਜਮਾਨਾ ਕਿ ਬੱਚੇ ਨੂੰ ਬਹੁਤ ਹੀ ਦੂਰ ਰੱਖ ਲਾਂਗੇ ਬੱਚਾ ਜਮਾਨੇ ਦੇ ਨਾਲ ਤੋਰ ਹੀ ਨਹੀਂ ਸਕਦਾ ਫਿਰ ਪਿੱਛੇ ਲੱਜੇਗਾ ਹਾਂਜੀ ਛੰਡੇ ਦੀ YouTube ਤੇ ਵੇਖਦਾ ਹਾਂ ਹਾਂਜੀ ਨੌਲੇ ਦੇ ਤੌਰ ਤੇ ਵਰਤਿਆ ਜਾਏਗਾ ਨੌਲੇ ਵੀ ਬਹੁਤ ਹੈ ਵੈਸੇ ਅਹ ਮੈਂ ਤਾਂ ਦੇ ਮਮੀ ਪਲਾਨਿੰਗ ਕਰਦੇ ਵੈਸੇ ਗੈਨੇਸ ਬੁੱਕ ਆਫ ਰਿਕਾਰਡਸ ਜਾਂ ਫਿਰ ਇੱਕ ਲਿਮਕਾ ਬੁੱਕ ਆਫ ਰਿਕਾਰਡਸ ਆ ਉਹ ਦੇ ਉਹ ਦੇਖਾਂਗੇ ਜੀ ਹਾਂਜੀ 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 ਮੇਰਾ ਨਾਮ ਨੀਧੀ ਸਾਨੀ ਹੈ ਤੇ ਮੇਰੇ ਬੇਟੇ ਦਾ ਨਾਮ ਹੈ ਕਰਮਨਬੀਰ ਸਿੰਘ ਅਹ ਇਹਦੀ ਏਜ ਹੈਗੀ ਹੁਣ 6 ਇਅਰਸ 10 ਮਨთ ਅਹ ਇੰਦੇ ਨੇ 1 and 5 ਕੰਟਰੀਜ਼ ਦੇ ਪਲੈਗ ਦੱਸਦੇ ਉਹਨਾਂ ਦੇ ਕੰਟਰੀ ਨੇਮ ਦੱਸਿਆ ਸੀ Uh, 195 ਕੰਟਰੀਜ਼ ਦੇ 플ੈਗ ਦੇਖ ਕੇ ਹੈ ਨਾ ਉਹਨਾਂ ਦੇ ਨਾਮ ਦੱਸੇ ਸੀ ਕੰਟਰੀਜ਼ ਦੇ ਤੇ ਇਹਦਾ ਰਿਕਾਰਡ ਹੁਣ ਇੰਡੀਆ ਬੁੱਕ ਆਫ ਰਿਕਾਰਡ ਤੇ ਦਰਜ ਹੋਇਆ ਤੇ ਇਹ ਸਾਰਾ ਰਿਕਾਰਡ ਨਾਇ ਨੇ 3 ਮਿੰਟ 35 ਸੈਕਿੰਡ ਚ ਦੱਸਿਆ ਸੀ। ਪ੍ਰੋਸੈਸਿੰਗ ਇਸ ਨੂੰ ਪੂਰੀ ਸੀ ਵਿੱਚ ਪਾ ਲੈਣਾ ਹੁੰਦਾ ਜੇ ਕੀ ਇਹ ਰਿਜ਼ਲਟ ਆਉਂਦਾ। ਆ ਸਰ ਪਹਿਲਾਂ ਅਸੀਂ ਟਾਈਮਰ ਲਗਾ ਕੇ ਇੱਕ ਵੀਡੀਓ ਬਣਾ ਲਈ ਹੁੰਦੀ ਆ ਪਹਿਲੀ ਜਗ੍ਹਾ ਕੋ ਰਫ ਵੀਡੀਓ ਵੀ ਹੈਗੀ ਆ ਉਹ ਵੀ ਰਫ ਵੀਡੀਓ ਸਿੰਪਲੀ ਲੈ ਕੇ ਇੱਕ ਅਪਲੋਡ ਕਰਨੀ ਹੁੰਦੀ ਆ ਤੁਸੀਂ ਇੰਡੀਆ ਬੁੱਕ ਆਫ ਰਿਕਾਰਡ ਸਿਰਫ ਅਪਲਾਈ ਕਰਨਾ ਹੁੰਦਾ। ਬਾਕੀ ਸਾਰਾ ਪ੍ਰੋਸੈਸ ਨਾ ਉਹ ਆਪੇ ਤੁਹਾਨੂੰ ਦੱਸ ਦਿੰਦੇ ਆ। ਜਿੰਨੀ ਦੇ ਬਾਅ ਅ ਦੋ ਤੱਕ ਮਹੀਨੇ ਲੱਗਦੇ ਨੇ ਰਿਜ਼ਲਟ ਆਉਣ ਤੱਕ ਕਿਉਂਕਿ ਵੀਡੀਓ ਪੂਰੀ ਵੈਰੀਫਾਈ ਹੁੰਦੀ ਹੈ ਫਿਰ ਉਸ ਤੋਂ ਬਾਅਦ ਹੀ ਹੋਇਆਸ਼ ਹੁੰਦੀ ਹੈ ਸਾਨੂੰ ਦਾ ਬਹੁਤ ਮਾਨ ਮਹਿਸੂਸ ਹੋਇਆ ਕਿਉਂਕਿ ਐਕਸਪੈਕਟ ਨਹੀਂ ਕੀਤਾ ਕਿ ਇਦਾਂ ਦਾ ਕੋਈ ਰਿਪੋਰਟ ਬਣ ਜਾਏਗਾ ਜਾਂ ਕੁਝ ਪੋਸਿਬਲ ਹੈ ਸਟਾਰਟਿੰਗ ਦੇ ਜਿਹੜੇ ਬੱਚੇ ਨੇ ਨਾਮ ਲੈਨੇ ਸ਼ੁਰੂ ਕੀਤੇ ਸੀ ਜਿਹੜੇ ਉਹਨਾਂ ਸੀ ਦੇਸਿੰਦਾਂ ਦੇ ਕਿਸੇ ਨਾਮ ਤੇ ਨਹੀਂ ਸਾਨੂੰ ਚਲੋ ਇੰਨਾ ਲੱਗਦਾ ਸੀ ਕਿ ਸ਼ਾਪਤਾ ਹੈਗਾ ਬ੍ਰਿੰਡ ਦਾ ਸਾਰੇ ਫਲੈਗਸ ਦੱਸਿਆ ਪਰ ਪਹਿਲਾਂ ਆਪਾਂ ਸੋਚਿਆ ਨਹੀਂ ਸੀ ਕਿ ਸਾਰੇ ਕੰਟਰੀਜ਼ ਦੇ ਫਲੈਗਸ ਦੱਸ ਦੇਗਾ ਕਿ ਸਾਰੇ ਕੰਟਰੀਜ਼ ਦੇ 플ੈਗ ਯਾਦ ਕਰਨਾ ਬਹੁਤ ਔਖੀ ਗੱਲ ਈ ਪਰ ਜਦੋਂ ਇਹਨੇ ਦੱਸਨੇ ਸ਼ੁਰੂ ਕਰਤੇ ਹਾਲੀਵੁੱਡ ਸੰਬਲਦਾ ਕਿ ਕਈ ਤੇ ਇਹੋ ਜਿਹੇ ਟਾਪੂ ਦੇ 플ੈਗਸ ਵੀ ਹੈਗੇ ਹੀ ਜਾਂ ਆਈਲੈਂਡ ਸੀ ਜਿਹੜਾ ਦੇ ਜਿਨ੍ਹਾਂ ਦਾ ਅਸੀਂ ਕਦੀ ਨਾਮ ਵੀ ਨਹੀਂ ਸੁਣੇ ਸੀ ਉਹਨਾਂ ਦੇ 플ੈਗ ਵੀ ਦੱਸ ਦਿੰਦਾ ਸੀ ਫਿਰ ਆਪਾਂ ਸੋਚਿਆ ਕਿ ਕਿਉਂ ਨਾ ਇਹਨੂੰ ਇਸ ਇਸੇ ਡਾਇਰੈਕਸ਼ਨ ਵਾਲੇ ਨੂੰ ਅੱਗੇ ਹੋਰ ਤੋਰੀਏ ਕਿ ਕਿਸੇ ਰਿਪੋਰਟ ਚ ਅਪਲਾਈ ਕਰ ਲਈਏ ਇਹ ਦਿਨ ਚੜਿਆ ਨਹੀਂ ਕਿ ਜਿਵੇਂ ਕਿ ਵੀ ਗਣੀ ਕੀ ਟੁੱਟ ਨਹੀਂ ਇਹ ਦੱਸ ਸੁਣਿਆ ਨਾ ਇਹ ਤਾਂ ਦਿਨ ਚੜਿਆ ਤਾਂ ਸਕੂਲ ਕਾਫੀ ਟਾਈਮ ਸਕੂਲ ਨਿਕਲ ਜਾਂਦਾ ਪਰ ਸੋਸ਼ਲ ਮੀਡੀਆ ਦੇ ਅੰਦਰ ਹਾਂ ਦੇਖਦਾ YouTube ਸਾਡਾ ਬੇਟਾ ਦੇਖਦਾ ਬਹੁਤ ਦੇਖਦਾ ਪਰ ਦੇਖਦਾ ਸਿਰਫ ਉਹੀ ਆ ਕੰਟਰੀ ਬਾਲਸ ਕਿਉਂਕਿ ਇੱਕ ਵਾਰੀ ਜਿਹੜਾ ਆਪਾਂ ਦੇਖਣ ਲੱਪਨੇ ਆ ਸਾਡੀ ਸਕਰੋਲ ਵੀ ਉਹੀ ਹੁੰਦਾ ਫੋਨ 'ਚ ਹੁਣ ਸਾਡੇ ਫੋਨ 'ਚ ਸਾਰਾ ਕੁਝ YouTube 'ਚ ਆਏਗਾ ਸਾਰਾ ਉਹੀ ਆਏਗਾ ਹੁਣ ਜੇ ਮੈਂ ਵੀ YouTube ਖੋਲਾਂਗੀ ਆਪਣੀ ਉੱਚ ਸਾਰਾ ਕੰਟਰੀ ਬਾਲਸ ਆਂਦਾ ਉੱਚ ਇੰਨਾ ਨਹੀਂ ਕਿ ਸਿਰਫ ਕੰਟਰੀਜ਼ ਦੇ ਫਲੈਗ ਆਂਦੇ ਆ ਕੰਟਰੀਜ਼ ਦੀ ਹਿਸਟਰੀ ਵੀ ਦੱਸਦੇ ਆ ਵਰਲਡ ਵਾਰ 1 ਚੁੱਕੀ ਹੋਇਆ ਵਰਲਡ ਵਾਰ 1 ਚੁੱਕੀ ਹੋਇਆ ਤੁਹਾਨੂੰ ਵੀ ਕਈ ਕੁਐਸਚਨ ਪੁੱਛਦਾ ਆ ਕਿ ਇੰਡੀਪੈਂਡੈਂਸ ਤੋਂ ਪਹਿਲਾਂ ਕੀ ਹੋਇਆ ਇੰਡੀਪ ਹਾਂਜੀ ਹਾਂਜੀ ਸਹੀ ਗੱਲ ਹੈ ਇਹਨਾਂ ਸੋਸ਼ਲ ਮੀਡੀਆ ਤੋਂ ਬਹੁਤ ਕੁਝ ਸਿੱਖਿਆ ਤੇ ਮਲਕੀ ਇੱਕੋ ਪਾਸੇ ਸਿਰਫ ਲੱਗਾ ਰਿਆ ਨਾ ਫਿਰ ਕੰਟਰੀ ਬਾਲਸ ਦੇਖਦਾ ਹੀ ਫਿਰ ਇਹਨੂੰ ਰੀਲਸ ਵੀ ਸ਼ਾਰਟਸ ਵੀ ਸਾਰੇ ਕੰਟਰੀ ਬਾਲਸ ਦੇ ਹੀ ਆਉਂਦੇ ਨੇ ਨਹੀਂ ਸਰ ਡਰਾਇੰਗ ਸਾਰੀ ਆ ਖੁਦ ਹੀ ਕਰਦਾ ਆ ਅਸੀਂ ਬਸ ਜਦਾਂ ਫਿਨਿਸ਼ਿੰਗ ਕਰਦੇ ਆ ਥੋੜੀ ਬੋਤੀ ਕੋਈ ਲਾਈਨ ਸਪਰੇਟ ਨਹੀਂ ਹੈਗੀ ਕਿਉਂਕਿ ਸਕੇਲ ਲਾ ਕੇ ਹੈ ਬਣਾਣਾ ਇਹਨੂੰ ਅਸੀਂ ਕੋਈ ਡਰਾਇੰਗ ਤੋਂ ਪ੍ਰੋਪਰ ਆਂਦੀ ਨਹੀਂ ਆ ਸੈਕੰਡ ਕਲਾਸ ਹੀ ਹੈਗਾ ਤੇ ਇੱਕ ਉਹ ਸਕੂਲ ਤੋਂ ਵੀ ਹੈ ਕੁਝ ਨਹੀਂ ਸਿਖਾਉਂਦੇ ਕਿ ਕਨਫਲੈਕਸ ਰਿਲੇਟਡ ਤੇ ਸਿਲੇਬਸ ਤਾਂ ਹੈ ਨਹੀਂ ਆ ਪਰ ਬਸ ਡਰਾਇੰਗ ਕਰਦਾ ਇਹਨੂੰ ਸਾਰਾ ਪਤਾ ਕਿ ਕਲਰ ਕਿਹੜਾ ਆਣਾ ਕਿਹੜਾ ਐਨੀਮਲ ਬੰਨਾ ਕੋਲੋਪ ਸ਼ੇਪ ਨਹੀਂ ਬਣਾਨੀਆਂ ਦੇ ਐਗਜ਼ੈਕਟ ਨੂੰ ਪਰ ਉਹ ਸਾਰਾ ਕੁਝ ਇਹਨੂੰ ਪਤਾ ਹੈ ਕਿ ਇੱਕ 플ੈਗ ਜੇ ਹੈਗਾ ਕਿਹੜਾ ਸਕੁਅਰ ਆ ਕਿਹੜਾ ਟ੍ਰਾਇੰਗਲ ਆ ਕੁਝ ਕਿਹੜੇ ਕਿਹੜੇ ਕਲਰ ਆਣੇ ਆ ਉਹ ਸਾਰਾ ਕੁਝ ਪਤਾ ਹੈ ਇਹਨੂੰ ਹਾਂਜੀ ਮੈਂ ਤਾਂ ਇਹੀ ਕਹਾਂਗੀ ਕਿ ਜਿਹੜੀ ਤੁਹਾਡੇ ਬੱਚੇ ਨੂੰ ਜਿਹੜੀ ਚੀਜ਼ ਇੰਟਰਸਟ ਹੈਗਾ ਪਹਿਲੀ ਗੱਲ ਤਾਂ ਤੁਸੀਂ ਉਹੀ ਚੀਜ਼ ਨੂੰ ਐਕਸਪਲੋਰ ਕਰ ਲੋ ਬਾਕੀ ਚੀਜ਼ਾਂ ਤੇ ਫੋਕਸ ਕਰਨ ਦਾ ਖਿਲੋੜ ਨਹੀਂ ਨਹੀਂ ਹੈਗੀ ਜੋ ਚੀਜ਼ ਬੱਚੇ ਬੱਚਾ ਖੁਸ਼ ਹੈ ਜਿਹੜੀ ਚੀਜ਼ ਕਰਕੇ ਪਹਿਲਾਂ ਤੇ ਤੁਸੀਂ ਉਹਨੂੰ ਇੰਟਰਸਟ ਲੈ ਕੇ ਚੱਲੋ ਬਾਕੀ ਅੱਗੇ ਦੇਖੋ ਇਨ ਫਿਊਚਰ ਬੱਚਾ ਕਹੜੀ ਸਾਈਡ ਜਾਂਦਾ ਹੈ